ਸੁਖਜਿੰਦਰ ਰੰਧਾਵਾ ਤੁਹਾਨੂੰ ਸੁਝਾਅ ਦਿੰਦੇ ਨੇ, ਕਹਿੰਦੇ ਕਿ ਰਾਜੇ ਨੂੰ ਮਾੜਾ ਬਣਨਾ ਪੈਣਾ, ਇਨਡਿਸਪਲਿਨ ਕੰਟਰੋਲ ਕਰਨ ਦੇ ਲਈ ਕਹਿੰਦੇ ਐਕਸ਼ਨ ਲੈਣਾ ਪੈਣਾ, ਇੱਕ ਦੋ ਝਾੜੇ ਜਾਣਗੇ ਤਾਂ ਫੇਰ ਕੰਮ ਸੈੱਟ ਆਊਗਾ।
ਪ੍ਰਧਾਨ ਨੂੰ ਬਹੁਤ ਸਾਰੇ ਸੁਝਾਅ ਮਿਲਦੇ ਹੈ ਤੇ ਪ੍ਰਧਾਨ ਨੂੰ ਉਹ ਸਾਰੇ ਸੁਝਾਅ ਲੈਣੇ ਚਾਹੀਦੇ। ਹਰ ਬੰਦਾ ਮੈਨੂੰ ਸੁਝਾਅ ਦੇਣ ਵਾਸਤੇ ਹੀ ਆਉਂਦਾ ਹੈ ਕਿ ਯਾਰ, ਜਿਹੜਾ ਕੋਈ ਇੱਧਰ ਉੱਧਰ ਬੋਲਦਾ ਉਹਨੂੰ ਝਟਕਾ ਦਿਓ, ਨਾਲ ਦੀ ਨਾਲ ਕੱਢੋ ਪਾਰਟੀ ਚੋਂ ਬਾਹਰ।
ਕਿਤੇ ਇਦਾਂ ਤਾਂ ਨਹੀਂ ਹੈ ਕਿ ਰਾਜਾ ਵੜਿੰਗ ਦਾ ਕਈਆਂ ਤੇ ਜ਼ੋਰ ਨਹੀਂ ਚੱਲਦਾ, ਉੱਥੇ ਐਕਸ਼ਨ ਨਹੀਂ ਲੈਂਦੇ, ਜਿਨ੍ਹਾਂ ਤੇ ਚੱਲਦਾ ਉੱਥੇ ਐਕਸ਼ਨ ਲੈ ਲੈਂਦੇ?
ਨਹੀਂ, ਕਿਸੇ ਤੇ ਵੀ ਨਹੀਂ। ਤੁਸੀਂ ਤੁਸੀਂ ਮੈਂ ਤਾਂ ਯਾਰ ਉਹੀ ਕਹਿੰਦਾ, ਬੜੇ ਖੁੱਲੇ ਦਿਲ ਦਾ ਆਦਮੀ ਹਾਂ। ਕੀ ਫਰਕ ਪੈਂਦਾ ਹੈ ਕਿਸੇ ਵਿਅਕਤੀ ਵਿਸ਼ੇਸ਼ ਦੇ ਕੁਝ ਕਹਿਣ ਦੇ ਨਾਲ? ਅਚਨਚੇਤ ਵਿਅਕਤੀ ਵਿਸ਼ੇਸ਼ ਨੂੰ ਕੋਈ ਗੱਲ ਨਹੀਂ ਚੰਗੀ ਲੱਗਦੀ ਤਾਂ ਉਹਨੇ ਜਾ ਕੇ ਮੀਡੀਆ ਤੇ ਕੁਝ ਕਹਿਤਾ, ਇਹਦਾ ਮਤਲਬ ਕਿ ਉਹ ਵਿਅਕਤੀ ਐਸਾ ਨਹੀਂ ਹੈ। ਲੋਕ ਬੜੇ ਸਮਝਦਾਰ ਹੈ। ਲੇਕਿਨ ਹਾਂ, ਮੈਂ ਜ਼ਰੂਰ ਕਹਿਣਾ ਚਾਹਾਂਗਾ, ਜਿਸ ਵਿਅਕਤੀ ਨੇ ਵੀ ਸੁਝਾਅ ਦੇਣਾ ਹੈ, ਉਹ ਸੁਝਾਅ ਮੈਨੂੰ ਬੰਦ ਕਮਰੇ 'ਚ ਦੇ ਕੇ ਜਾਵੇ, ਮੈਂ ਅਮਲ ਕਰਾਂਗਾ। ਮੇਰੇ ਵਾਸਤੇ ਰਾਣਾ ਸਾਹਿਬ ਰਾਣਾ ਸਾਹਿਬ ਦੇ ਬਹੁਤ ਸਾਰੇ ਸੁਝਾਅ ਹੋ ਸਕਦੇ ਜਿਹੜੇ ਬੜੇ ਚੰਗੇ ਹੋਣਗੇ ਜਾਂ ਪ੍ਰਗਟ ਸਿੰਘ ਜੀ ਦੇ ਹੋਣਗੇ, ਉਹ ਮੈਨੂੰ ਸੁਣਨੇ ਚਾਹੀਦੇ ਔਰ ਲੈਣੇ ਚਾਹੀਦੇ। ਬਟ ਅਗਰ ਮੇਰਾ ਖਿਆਲ ਓਪਨ ਬਾਹਰ ਮੀਡੀਆ 'ਚ ਅਗਰ ਤੁਸੀਂ ਗੱਲ ਰੱਖੋਗੇ ਤਾਂ ਇਹ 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 ਏਜੰਡਾ ਮੇਰਾ ਖਿਆਲ ਸੁਝਾਅ ਦੇਣ ਵਾਲਾ ਨਹੀਂ ਹੈ।
ਸੁਖਜਿੰਦਰ ਰੰਧਾਵਾ ਤੁਹਾਨੂੰ ਸੁਝਾਅ ਦਿੰਦੇ ਨੇ, ਕਹਿੰਦੇ ਕਿ ਰਾਜੇ ਨੂੰ ਮਾੜਾ ਬਣਨਾ ਪੈਣਾ, ਇਨਡਿਸਪਲਿਨ ਕੰਟਰੋਲ ਕਰਨ ਦੇ ਲਈ ਕਹਿੰਦੇ ਐਕਸ਼ਨ ਲੈਣਾ ਪੈਣਾ, ਇੱਕ ਦੋ ਝਾੜੇ ਜਾਣਗੇ ਤਾਂ ਫੇਰ ਕੰਮ ਸੈੱਟ ਆਊਗਾ।
ਸੋ ਸਭ ਮੈਂ ਉਹੀ ਕਹਿਣਾ ਹੈ ਕਿ ਜਿਹੜਾ ਪ੍ਰਧਾਨ ਹੁੰਦਾ ਨਾ, ਪ੍ਰਧਾਨ ਨੂੰ ਬਹੁਤ ਸਾਰੇ ਸੁਝਾਅ ਮਿਲਦੇ ਹੈ ਤੇ ਪ੍ਰਧਾਨ ਨੂੰ ਉਹ ਸਾਰੇ ਸੁਝਾਅ ਲੈਣੇ ਚਾਹੀਦੇ। ਹਰ ਬੰਦਾ ਮੈਨੂੰ ਸੁਝਾਅ ਦੇਣ ਵਾਸਤੇ ਹੀ ਆਉਂਦਾ ਹੈ ਔਰ ਮੈਨੂੰ ਲੱਗਦਾ ਕਿ ਮੈਨੂੰ ਉਹ ਵਿਸਤਾਰਪੂਰਵਕ ਲੈਣੇ ਚਾਹੀਦੇ ਹੈ।
ਹੂੰ
ਜਿੱਥੋਂ ਤੱਕ ਰੰਧਾਵਾ ਸਾਹਿਬ ਨੇ ਕਿਹਾ, ਉਹਨਾਂ ਦੀ ਆਪਦੀ ਇੱਕ ਮਨ ਦਾ ਇਹ ਹੈਗੀ ਹੈ ਕਿ ਯਾਰ, ਜਿਹੜਾ ਕੋਈ ਇੱਧਰ ਉੱਧਰ ਬੋਲਦਾ ਉਹਨੂੰ ਝਟਕਾ ਦਿਓ, ਨਾਲ ਦੀ ਨਾਲ ਕੱਢੋ ਪਾਰਟੀ ਚੋਂ ਬਾਹਰ।
ਹੂੰ
ਔਰ ਐਂਡ ਮੈਂ ਕਿਤੇ ਨਾ ਕਿਤੇ ਕੁਝ ਹੱਦ ਨਾਲ ਸਹਿਮਤ ਵੀ ਹੋ ਜਾਂਦਾ ਇਸ ਗੱਲ ਨਾਲ ਕਿ ਬਿਲਕੁਲ ਕਿਤੇ ਨਾ ਕਿਤੇ ਤਾਂ ਕੋਈ ਕਾਰਵਾਈ ਹਰ ਵਿਅਕਤੀ ਕਿਸੇ ਤੇ ਅਗਰ ਕੋਈ ਇਨਡਿਸਪਲਿਨ ਕ੍ਰੀਏਟ ਕਰਦਾ ਹੈ ਵਿਅਕਤੀ ਤਾਂ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ ਫਿਰ ਮੈਂ ਥੋੜਾ ਜਿਹਾ ਹੋਰ ਨੇਚਰ ਦਾ ਆਦਮੀ ਹੈ।
ਕਿਤੇ ਇਦਾਂ ਤਾਂ ਨਹੀਂ ਹੈ ਕਿ ਰਾਜਾ ਵੜਿੰਗ ਦਾ ਕਈਆਂ ਤੇ ਜ਼ੋਰ ਨਹੀਂ ਚੱਲਦਾ, ਉੱਥੇ ਐਕਸ਼ਨ ਨਹੀਂ ਲੈਂਦੇ, ਜਿਨ੍ਹਾਂ ਤੇ ਚੱਲਦਾ ਉੱਥੇ ਐਕਸ਼ਨ ਲੈ ਲੈਂਦੇ?
ਨਹੀਂ, ਕਿਸੇ ਤੇ ਵੀ ਨਹੀਂ। ਤੁਸੀਂ ਤੁਸੀਂ ਮੈਂ ਤਾਂ ਯਾਰ ਉਹੀ ਕਹਿੰਦਾ, ਬੜੇ ਖੁੱਲੇ ਦਿਲ ਦਾ ਆਦਮੀ ਹਾਂ। ਕੀ ਫਰਕ ਪੈਂਦਾ ਹੈ ਕਿਸੇ ਵਿਅਕਤੀ ਵਿਸ਼ੇਸ਼ ਦੇ ਕੁਝ ਕਹਿਣ ਦੇ ਨਾਲ? ਅਚਨਚੇਤ ਵਿਅਕਤੀ ਵਿਸ਼ੇਸ਼ ਨੂੰ ਕੋਈ ਗੱਲ ਨਹੀਂ ਚੰਗੀ ਲੱਗਦੀ ਤਾਂ ਉਹਨੇ ਜਾ ਕੇ ਮੀਡੀਆ ਤੇ ਕੁਝ ਕਹਿਤਾ, ਇਹਦਾ ਮਤਲਬ ਕਿ ਉਹ ਵਿਅਕਤੀ ਐਸਾ ਨਹੀਂ ਹੈ। ਲੋਕ ਬੜੇ ਸਮਝਦਾਰ ਹੈ। ਹੁਣ ਮੈਂ ਮੈਂ ਕਿਸੇ ਰਮਨ ਜੀ ਮੈਨੂੰ ਨਹੀਂ ਚੰਗੇ ਲੱਗਦੇ ਤਾਂ ਮੈਂ ਰਮਨ ਬਾਰੇ ਕੁਝ ਵੀ ਕਹਿ ਦਿਆਂ, That doesn't ਮੀਨ ਕਿ ਰਮਨ ਐਸਾ ਵਿਅਕਤੀ ਹੋਏਗਾ। ਇਸ ਗੱਲ ਨਾਲ ਮੈਨੂੰ ਲੱਗਦਾ ਕਿ ਮੈਂ ਇਸੇ ਕਰਕੇ ਉਹਦੇ ਤੇ ਫਿਰ ਜ਼ਿਆਦਾ ਉਹਨੂੰ ਛੱਡ ਦਿੰਦਾ ਹੈ। ਮੈਂ ਕਹਿੰਦਾ ਯਾਰ, ਕੋਈ ਫਰਕ ਨਹੀਂ ਪੈਂਦਾ, ਇੱਕ ਦਿਨ ਦੀ ਗੱਲ ਹੈ, ਰਾਤ ਗਈ ਬਾਤ ਗਈ। ਥੋੜਾ ਜਿਹਾ ਇਹ ਲੋਕ ਤਾਂ ਮੈਨੂੰ ਕਹਿੰਦੇ ਕਿ ਇਹ ਤੰਗ ਦਿਲ ਹੈ, ਮੈਂ ਵੱਡੇ ਦਿਲ ਦੀ ਗੱਲ ਕਰਦਾ, ਨਹੀਂ ਤਾਂ ਮੈਂ ਕਹਾਂ ਕਿ ਅਭੀ ਹੁਣੇ ਕਾਰਵਾਈ ਕਰੋ ਇਹਦੇ ਤੇ, ਇਹ ਫਲਾਂ ਕਰੋ। ਮੈਂ ਕਹਿੰਦਾ ਯਾਰ, ਕੋਈ ਗੱਲ ਨਹੀਂ, ਗੁੱਸਾ ਆਇਆ ਹੋ ਸਕਦਾ ਹੈ, ਲੇਕਿਨ ਹਾਂ, ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ, ਜਿਸ ਵਿਅਕਤੀ ਨੇ ਵੀ ਸੁਝਾਅ ਦੇਣਾ ਹੈ, ਉਹ ਸੁਝਾਅ ਮੈਨੂੰ ਬੰਦ ਕਮਰੇ 'ਚ ਦੇ ਕੇ ਜਾਵੇ, ਮੈਂ ਅਮਲ ਕਰਾਂਗਾ। ਮੈਂ ਕ੍ਰਿਟਿਸਿਜ਼ਮ ਸੁਣਨਾ ਪਸੰਦ ਕਰਦਾ ਹਾਂ। ਆਲੋਚਨਾ ਜੇ ਨਹੀਂ ਹੋਏਗੀ, ਫਿਰ ਗੱਲ ਨਹੀਂ ਬਣੇਗੀ, ਔਰ ਜਿਹੜਾ ਬੰਦਾ ਆਲੋਚਨਾ ਨਹੀਂ ਸੁਣੇਗਾ, ਉਹ ਤਰੱਕੀ ਨਹੀਂ ਕਰੇਗਾ।
ਬਾਸ਼ਰਤੇ ਕਿ ਉਹ ਡਾਇਲੌਗ ਹੋਵੇ, ਡੀਫੇਮ ਨਾ ਹੋਵੇ।
ਯੈਸ ਯੈਸ ਉਹ ਤੁਸੀਂ ਜਾਣ ਬੁੱਝ ਕੇ ਏਜੰਡਾ ਨਾ ਹੋਵੇ ਤੁਹਾਡਾ ਕੋਈ ਕਿ ਜਾਣ ਬੁੱਝ ਕੇ ਇਹਦੀ ਛਵੀ ਖਰਾਬ ਕਰਨੀ ਹੈ।